ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਬਾਲ ਜਵਾਨੀ ਅਰ ਬਿਰਧ ਫੁਨ, ਤੀਨ ਅਵਸਥਾ ਜਾਨ। ਕਹੋ ਨਾਨਕ ਹਰ ਭਜਨ ਬਿਨ, ਬਿਰਥਾ ਸਭ ਹੀ ਮਾਨ। ਕਹੋ ਨਾਨਕ ਹਰ ਭਜਨ ਬਿਨ, ਬਿਰਥਾ ਸਭ ਹੀ ਮਾਨ। ਜੁਗੋ ਜੁਗ ਅਟਲ ਚਬਰ ਤਖਤ ਦੇ ਮਾਲਕ ਸ਼ਬਦ ਬ੍ਰਹਮ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਅੰਦਰ ਜੁੜ ਬੈਠੇ ਸਤਿਕਾਰਯੋਗ ਸਤਸੰਗੀ ਜਨੋ, sikhmissionarycollege ludhiana ਦੇ ਜ਼ੋਨ ਫਿਰੋਜ਼ਪੁਰ ਵੱਲੋਂ ਇਸ ਸਾਲ ਦਾ ਜੋ ਕੇਂਦਰੀ ਸਮਾਗਮ ਆਰੰਭ ਹੋਇਆ ਹੈ, ਆਪ ਜੀ ਪਹਿਲੇ ਦਿਨ ਸਤਿਗੁਰੂ ਦੀ ਗੋਦ ਵਿੱਚ ਜੁੜ ਬੈਠ ਕੇ ਗੁਰੂ ਚਰਨਾਂ ਦੇ ਨਾਲ ਜੁੜ ਰਹੇ ਹੋ, ਸਤਿਗੁਰੂ ਜੀ ਦਾ ਪਾਵਨ ਉਪਦੇਸ਼ ਸਰਵਣ ਕਰ ਰਹੇ ਹੋ। ਜਿਵੇਂ ਹੁਕਮ ਹੋਇਆ ਸਤਿਗੁਰੂ ਜੀ ਦੇ ਪਾਵਨ ਬਚਨ ਬਾਲ ਜਵਾਨੀ ਔਰ ਬਿਰਧ ਫੁਨ ਦੇ ਸੰਬੰਧ ਵਿੱਚ ਮੈਂ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾ ਸਕਾਂ। ਅਸੀਸ ਬਖਸ਼ਿਸ਼ ਕਰਿਓ। ਗੁਰੂ ਗੋਦ ਵਿੱਚ ਹਾਜ਼ਰੀਆਂ ਲਗਵਾਉਂਦਿਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਫਤਿਹ ਦੇ ਨਾਲ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ, ਜਿਨ੍ਹਾਂ ਦਾ ਇਹ ਪਾਵਨ ਉਪਦੇਸ਼ ਉਹਨਾਂ ਵੱਲੋਂ ਉਚਾਰਨ ਕੀਤੇ ਹੋਏ ਸਤਵੰਜਾ ਸ਼ਲੋਕਾਂ ਦੇ ਵਿੱਚੋਂ ਪੈਂਤੀ ਨੰਬਰ ਸ਼ਲੋਕ ਹੈ। ਧੰਨ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨੇ, ਮਨੁੱਖ ਨੂੰ ਜ਼ਿੰਦਗੀ ਦੇ ਵਿੱਚ ਇਹਨੂੰ ਸਫਲ ਕਰਨ ਵਾਸਤੇ ਮਾਨੋ ਤਿੰਨ ਪੜਾਅ ਮਿਲੇ ਨੇ।
ਇੱਕ ਬਚਪਨ ਹੈ, ਦੂਸਰਾ ਜਵਾਨੀ ਹੈ ਤੇ ਤੀਸਰਾ ਬੁਢੇਪਾ ਹੈ। ਪਰ ਸਤਿਗੁਰੂ ਮਹਾਰਾਜ ਜੀ ਨੇ ਨਾਲ ਇਹ ਵੀ ਗੱਲ ਕਹਿ ਦਿੱਤੀ ਵੀ ਪਰਮਾਤਮਾ ਦੇ ਭਜਨ ਤੋਂ ਬਿਨਾਂ, ਸਿਮਰਨ ਤੋਂ ਬਿਨਾਂ ਇਹ ਮੰਨ ਕੇ ਚੱਲ ਵੀ ਇਹ ਬਿਰਥੇ ਚਲੇ ਜਾਣੇ ਨੇ। ਸਤਿਗੁਰੂ ਜੀ ਨੇ ਪਾਵਨ ਬਾਣੀ ਦੇ ਵਿੱਚ ਮਨੁੱਖ ਕਿਵੇਂ ਜ਼ਿੰਦਗੀ ਬਤੀਤ ਕਰਦਾ ਹੈ ਤੇ ਮਨੁੱਖ ਇਹ ਤਿੰਨਾਂ ਅਵਸਥਾਵਾਂ ਨੂੰ ਸਫਲ ਕਿਵੇਂ ਕਰ ਸਕਦਾ ਹੈ, ਉਪਦੇਸ਼ ਬਖਸ਼ਿਸ਼ ਕੀਤਾ ਹੈ। ਸਭ ਤੋਂ ਪਹਿਲਾਂ ਸਾਨੂੰ ਇਹ ਵੀ ਸਮਝਣਾ ਬੜਾ ਜ਼ਰੂਰੀ ਹੈ, ਮਨੁੱਖ ਦੀ ਜ਼ਿੰਦਗੀ ਦੇ ਉੱਪਰ ਇਹ ਤਿੰਨ ਜਿਹੜੇ ਪੜਾਅ ਨੇ, ਇਹ ਕਿੰਨੀ ਕਿੰਨੀ ਕੁ ਉਮਰ ਦੇ ਵਿੱਚ ਆਉਂਦੇ ਨੇ। ਕਿਉਂਕਿ ਮਨੁੱਖ ਜਦੋਂ ਬੱਚੇ ਨੂੰ ਗੱਲ ਕਹਿੰਦਾ ਹੈ, ਉਹਨੂੰ ਅਹਿਸਾਸ ਕਰਵਾਉਂਦਾ ਹੈ ਤੇ ਬੱਚਾ ਕਹਿੰਦਾ ਨਾ ਜੀ ਮੈਂ ਤੇ ਸਮਝਦਾਰ ਹੋ ਗਿਆ ਹਾਂ। ਜਦੋਂ ਕਿਸੇ ਜਵਾਨ ਨੂੰ ਉਹਦੇ ਫਰਜ਼ ਚੇਤੇ ਕਰਵਾਉਂਦੇ ਹਾਂ ਤੇ ਉਹ ਕਹਿਣ ਲੱਗਾ ਮੈਂ ਤੇ ਅਜੇ ਬੱਚਾ ਹਾਂ। ਤੇ ਜਦੋਂ ਮਨੁੱਖ ਬੁਢੇਪੇ ਵਿੱਚ ਜਾਂਦਾ ਤੇ ਬੁਢੇਪੇ ਦੇ ਵਿੱਚ ਤੇ ਮਨੁੱਖ ਮੰਨਣ ਨੂੰ ਤਿਆਰ ਹੀ ਨਹੀਂ ਹੁੰਦਾ ਕਿ ਮੈਂ ਬੁੱਢਾ ਹੋ ਗਿਆ ਹਾਂ। ਉਹ ਤੇ ਆਖਦਾ ਮੈਂ ਮੈਂ ਤੇ ਅਜੇ ਜਵਾਨ ਹਾਂ। ਸਤਿਗੁਰੂ ਜੀ ਦੀ ਪਾਵਨ ਬਾਣੀ ਸਾਨੂੰ ਦੱਸਦੀ ਹੈ, ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ, ਦਸ ਬਾਲ ਤਨ ਵੀਹ ਰਵਣ ਤੀਸਾਂ ਕਾ ਸੁੰਦਰ ਕਹਾਵੈ। ਦਸ ਸਾਲ ਦਾ ਹੈ ਤੇ ਮਨੁੱਖ ਦਾ ਬਚਪਨ ਹੈ, ਵੀਹ ਸਾਲ ਦੇ ਵਿੱਚ ਕਾਮ ਚੇਸ਼ਟਾ ਪੈਦਾ ਹੁੰਦੀ ਹੈ, ਤੀਹਾਂ ਸਾਲਾਂ ਦੇ ਵਿੱਚ ਇਹ ਆਪਣੇ ਆਪ ਨੂੰ ਸੁੰਦਰ ਅਖਵਾਉਂਦਾ ਹੈ, ਸ਼ੀਸ਼ੇ ਮੂਹਰੋਂ ਨਹੀਂ ਉੱਠਦਾ, ਵਾਰ-ਵਾਰ ਸ਼ੀਸ਼ੇ ਦੇ ਅੱਗੇ ਜਾਂਦਾ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਨੇ, ਚਾਲੀਸੀ ਪੁਰ ਹੋਏ ਪਚਾਸੀ ਪੱਗ ਖਿਸੇ ਸੱਠੀ ਕੇ ਬੁਢੇਪਾ ਆਵੈ। ਮਨੁੱਖ ਚਾਲੀ ਸਾਲ ਦਾ ਹੁੰਦਾ ਤੇ ਇਹ ਜਵਾਨੀ ਦੇ ਸਿਖਰ ਦੇ ਉੱਪਰ ਹੁੰਦਾ ਏ, ਤੇ ਜਦੋਂ ਪੰਜਾਹ ਸਾਲ ਦਾ ਹੁੰਦਾ ਏ ਤੇ ਇਹਦਾ ਪੈਰ ਜਵਾਨੀ ਤੋਂ ਬੁਢੇਪੇ ਵਾਲੇ ਪਾਸੇ ਨੂੰ ਖਿਸਕਣ ਲੱਗ ਪੈਂਦਾ ਏ ਤੇ ਸੱਠ ਸਾਲ ਦੀ ਉਮਰ ਦੇ ਵਿੱਚ ਇਹ ਬੁੱਢਾ ਹੋ ਜਾਂਦਾ ਹੈ। ਸੱਤਰ ਕਾ ਮਤਹੀਣ ਅੱਸੀਆਂ ਕਾ ਬਿਹਾਰ ਨਾ ਪਾਵੈ। ਸਤਿਗੁਰੂ ਮਹਾਰਾਜ ਨੇ ਇਹ ਸਾਰੀ ਅਵਸਥਾ ਮਨੁੱਖ ਦੀ ਸਮਝਾ ਦਿੱਤੀ। ਹੁਣ ਮਨੁੱਖ ਜ਼ਿੰਦਗੀ ਕਿਵੇਂ ਜਿਉਂਦਾ ਹੈ, ਇੱਕ ਤਸਵੀਰ ਸਤਿਗੁਰੂ ਜੀ ਨੇ ਉਹ ਸਾਡੇ ਸਨਮੁਖ ਰੱਖ ਦਿੱਤੀ। ਸਤਿਗੁਰੂ ਮਹਾਰਾਜ ਕਹਿੰਦੇ ਨੇ, ਬਾਲ ਵਿਵਸਥਾ ਬਾਰਕ ਅੰਧ, ਬਾਲ ਅਵਸਥਾ ਦੇ ਵਿੱਚ ਅਣਜਾਣ ਪੁਣੇ ਗਵਾ ਲਿਆ, ਭਰ ਜੋਬਨ ਲਾਗਾ ਦੁਰਗੰਧ, ਜਵਾਨੀ ਭਰ ਦੇ ਵਿੱਚ ਵਿਕਾਰੀ ਹੋ ਗਿਆ, ਵਿਕਾਰਾਂ ਵਿੱਚ ਗਵਾ ਲਈ। ਤ੍ਰਿਤੀਆ ਅਵਸਥਾ ਸਿੰਚੇ ਮਾਏ, ਤੀਜੀ ਅਵਸਥਾ ਆਈ, ਮਾਇਆ ਇਕੱਠੀ ਕਰਨ ਲੱਗ ਪਿਆ। ਤੇ ਸਤਿਗੁਰੂ ਮਹਾਰਾਜ ਕਹਿੰਦੇ ਨੇ, ਬਿਰਧ ਪਿਆ ਛੋੜ ਚੱਲਿਓ ਪਛਤਾਏ। ਜਦੋਂ ਬਿਰਧ ਹੋ ਗਿਆ ਤੇ ਜਿਹੜੀ ਇਕੱਠੀ ਕੀਤੀ ਹੋਈ ਮਾਇਆ ਸੀ ਉਹਨੂੰ ਛੱਡ ਕੇ ਚਲਾ ਗਿਆ। ਪਰ ਸਤਿਗੁਰ ਕਹਿੰਦੇ ਗਿਆ ਕਿਵੇਂ? ਪਛਤਾ ਕੇ।
ਸਾਨੂੰ ਪਛਤਾਉਣਾ ਨਾ ਪਵੇ। ਜਿਹੜੇ ਤਿੰਨ ਅਵਸਰ ਸਾਨੂੰ ਸਤਿਗੁਰੂ ਜੀ ਨੇ, ਅਕਾਲ ਪੁਰਖ ਨੇ ਦਿੱਤੇ ਨੇ। ਮੰਨ ਲਓ ਮਨੁੱਖ ਸਵੇਰ ਨੂੰ ਕਿਤੇ ਬਹੁਤ ਜ਼ਰੂਰੀ ਕੰਮ ਜਾਣਾ ਹੋਵੇ ਤੇ ਮਨੁੱਖ ਪਹਿਲਾਂ ਇੱਕ ਅਲਾਰਮ ਲਾਉਂਦਾ ਹੈ, ਕਿਤੇ ਅਲਾਰਮ ਮੈਨੂੰ ਨਾ ਸੁਣੇ ਦੂਸਰਾ ਅਲਾਰਮ ਲਾ ਦਿੰਦਾ ਹੈ, ਤੀਸਰਾ ਅਲਾਰਮ ਲਾ ਲੈਂਦਾ ਵੀ ਮੈਨੂੰ ਬਹੁਤ ਜ਼ਰੂਰੀ ਹੈ ਮੈਂ ਉਸ ਕੰਮ ਦੇ ਉੱਤੇ ਜਾਣਾ, ਤੇ ਬਾਰ-ਬਾਰ ਆਪਣੇ ਆਪ ਨੂੰ ਚਾਂਸ ਦਿੰਦਾ ਹੈ। ਅਕਾਲ ਪੁਰਖ ਨੇ ਵੀ ਮਨੁੱਖ ਨੂੰ ਚਾਂਸ ਦਿੱਤੇ, ਇਹ ਤਿੰਨੇ ਜੀਵਨ ਦੀਆਂ ਅਵਸਥਾਵਾਂ ਤੂੰ ਸਫਲ ਕਰ ਲਵੇਂ। ਤੇ ਸਤਿਗੁਰੂ ਜੀ ਦੀ ਪਾਵਨ ਬਾਣੀ ਜੋ ਸਾਨੂੰ ਸਮਝਾਉਂਦੀ ਹੈ ਕਿ ਅਸੀਂ ਇਹ ਤਿੰਨੇ ਅਵਸਥਾਵਾਂ ਸਫਲ ਕਿਵੇਂ ਕਰਨੀਆਂ ਨੇ। ਪਹਿਲੀ ਹੈ ਬਚਪਨ ਦੀ। ਰਵਿੰਦਰਨਾਥ ਟੈਗੋਰ ਨੇ ਬੜੀ ਪਿਆਰੀ ਗੱਲ ਕਹੀ। ਉਹ ਲਿਖਦੇ ਨੇ ਕਿ ਪ੍ਰਮਾਤਮਾ ਨੇ ਜਿਹੜਾ ਬੱਚਾ ਭੇਜਿਆ ਤੇ ਪ੍ਰਮਾਤਮਾ ਇਸ ਆਪਣੇ ਨਾਲ ਰੱਬੀ ਗੁਣਾਂ ਦੀ ਦੌਲਤ ਨੂੰ ਲੈ ਕੇ ਆਉਂਦਾ ਹੈ। ਇਸ ਕਰਕੇ ਪ੍ਰਮਾਤਮਾ ਦੇ ਇਸ ਦੁਨੀ ਸੁਹਾਵੇ ਬਾਗ ਦੇ ਵਿੱਚ ਜਿਹੜਾ ਬੱਚਾ ਹੈ ਉਹ ਸਭ ਤੋਂ ਸੁੰਦਰ ਫੁੱਲ ਹੈ, ਜਿਹੜਾ ਆਪਣੇ ਨਾਲ ਗੁਣਾਂ ਦੀ ਦੌਲਤ ਲੈ ਕੇ ਆਉਂਦਾ ਹੈ। ਹਰੇਕ ਬੱਚਾ ਜਿਹੜਾ ਪ੍ਰਮਾਤਮਾ ਭੇਜਦਾ ਹੈ, ਇਸ ਗੱਲ ਦਾ ਸਬੂਤ ਹੈ ਕਿ ਪ੍ਰਮਾਤਮਾ ਅਜੇ ਮਨੁੱਖ ਦੇ ਕੋਲੋਂ ਨਿਰਾਸ਼ ਨਹੀਂ ਹੋਇਆ। ਪ੍ਰਮਾਤਮਾ ਜਿਹੜੇ ਬੱਚੇ ਨੂੰ ਭੇਜਦਾ ਹੈ ਤੇ ਪ੍ਰਮਾਤਮਾ ਸਮਝਦਾ ਇਹ ਬੱਚਾ ਜਿਹੜਾ ਹੈ ਨਾ, ਉਹ ਦੁਨੀਆ ਦੀ ਵਿਗੜੀ ਹੋਈ ਨੂੰ ਸਵਾਰੇਗਾ, ਕਿਉਂਕਿ ਬੱਚੇ ਦੇ ਅੰਦਰ ਕਪਟ, ਬੱਚੇ ਦੇ ਅੰਦਰ ਫਰੇਬ ਨਹੀਂ ਹੁੰਦਾ। ਇਸੇ ਕਰਕੇ ਸਤਿਗੁਰੂ ਜੀ ਦੀ ਪਾਵਨ ਬਾਣੀ ਨੇ ਸਾਨੂੰ ਇਹ ਸਮਝਾਉਣਾ ਕੀਤਾ ਕਿ ਐ ਮਨੁੱਖ, ਤੂੰ ਬੱਚੇ ਦੀ ਨਿਆਈ, ਤੂੰ ਬਾਰਕ ਦੀ ਨਿਆਈ ਉਸ ਅਕਾਲ ਪੁਰਖ ਦੇ ਅੱਗੇ ਆਪਣੀ ਬੇਨਤੀ ਰੱਖ। ਤੇ ਸਤਿਗੁਰੂ ਜੀ ਸਮਝਾਉਂਦੇ ਨੇ, ਮੇਰੇ ਠਾਕਰ ਹਮ ਬਾਰਕ ਸ਼ਰਨ ਤੁਮਾਰੀ, ਏਕੋ ਸੱਚਾ ਸੱਚ ਤੂੰ ਕੇਵਲ ਆਪ ਮਰਾਰੀ। ਅਸੀਂ ਬੱਚੇ ਆ, ਤੇਰੀ ਸ਼ਰਨ ਦੇ ਵਿੱਚ ਆਏ ਆ। ਧੰਨ ਗੁਰੂ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ, ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ, ਹਮ ਦੀਨ ਕਰੋ ਪ੍ਰਤਪਾਲਾ। ਉਹ ਪ੍ਰਮਾਤਮਾ, ਜਿਸ ਪ੍ਰਮਾਤਮਾ ਦੀ ਸ਼ਰਨ ਵਿੱਚ ਆਏ, ਉਹ ਸਾਡੇ ਦੀਨ, ਸਾਡੇ ਅਨਾਥਾਂ ਦੀ ਪ੍ਰਤਪਾਲਣਾ ਕਰੇਗਾ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਅਸੀਂ ਬੱਚੇ ਆ, ਸਤਿਗੁਰੂ ਜੀ ਨੇ ਬੱਚੇ ਦੀ ਨਿਆਈ ਉਸ ਅਕਾਲ ਪੁਰਖ ਦੇ ਅੱਗੇ ਆਪਣੀ ਬੇਨਤੀ ਰੱਖਣ ਵਾਸਤੇ ਸਾਨੂੰ ਸਮਝਾਉਣਾ ਕੀਤਾ ਹੈ। ਤੇ ਯਾਦ ਰੱਖਿਓ, ਦੁਨੀਆ ਦੇ ਅੰਦਰ ਬੱਚਾ ਉਹ ਕੁਝ ਪ੍ਰਾਪਤ ਕਰ ਲੈਂਦਾ ਏ, ਸ਼ਾਇਦ ਉਹ ਜਵਾਨੀ ਪਹਿਰੇ ਦੇ ਵਿੱਚ ਜਾਂ ਬੁਢੇਪੇ ਪਹਿਰੇ ਦੇ ਵਿੱਚ ਨਾ ਪ੍ਰਾਪਤ ਕਰ ਸਕੇ। ਇਤਿਹਾਸ ਇਸ ਗੱਲ ਦੀ ਗਵਾਹੀ ਹੈ, ਇੱਕ ਬਾਰਾਂ ਸਾਲ ਦਾ ਬੱਚਾ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਆਇਆ ਤੇ ਆ ਕੇ ਬੇਨਤੀ ਕਰਨ ਲੱਗਾ, ਸਤਿਗੁਰੂ ਜੀ ਮੈਨੂੰ ਮੌਤ ਤੋਂ ਬਹੁਤ ਡਰ ਲੱਗਦਾ ਏ। ਸਤਿਗੁਰੂ ਜੀ ਨੇ ਉਹਦੀ ਗੱਲ ਸੁਣੀ। ਗੱਲ ਸੁਣ ਕੇ ਸਤਿਗੁਰੂ ਜੀ ਨੇ ਰੱਬੀ ਬਾਣੀ ਦਾ ਉਪਦੇਸ਼ ਦਿੱਤਾ। ਸਤਿਗੁਰ ਕਹਿਣ ਲੱਗੇ, ਉਹ ਪ੍ਰਮਾਤਮਾ ਨਿਰਭਉ ਹੈ, ਤੇ ਜੇ ਤੂੰ ਨਿਰਭਉ ਪ੍ਰਮਾਤਮਾ ਨੂੰ ਹਿਰਦੇ ਵਿੱਚ ਵਸਾ ਲਏਗਾ ਨਾ, ਤੇ ਸੱਚ ਜਾਣੀ ਤੂੰ ਵੀ ਨਿਰਭਉ ਹੋ ਜਾਏਗਾ। ਧੰਨ ਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਪਾਵਨ ਬਚਨ ਸੁਖਮਨੀ ਸਾਹਿਬ ਦੇ ਅੰਦਰ ਪੜ੍ਹਦੇ ਆ, ਨਿਰਭਉ ਜਪੈ ਸਗਲ ਭਉ ਮਿਟੈ। ਗੁਰੂ ਰਾਮਦਾਸ ਮਹਾਰਾਜ ਜੀ ਦੇ ਪਾਵਨ ਬਚਨ ਪੜ੍ਹਦੇ ਆ, ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਉਹਦੇ ਸਾਰੇ ਡਰ ਦੂਰ ਹੋ ਜਾਂਦੇ ਨੇ ਜਿਹੜਾ ਉਸ ਨਿਰਭਉ ਪਰਮਾਤਮਾ ਨੂੰ ਯਾਦ ਕਰਦਾ ਏ, ਸਿਮਰਦਾ ਏ। ਸਤਿਗੁਰ ਮਹਾਰਾਜ ਨੇ ਉਸ ਬਾਲਕ ਨੂੰ ਪੁੱਛਿਆ, ਤੇਰਾ ਨਾਮ ਕੀ ਹੈ? ਆਖਣ ਲੱਗਾ, ਸਤਿਗੁਰੂ ਦਾਤਾ ਜੀ ਮੇਰਾ ਨਾਮ ਮਾਪਿਆਂ ਨੇ ਬੂੜਾ ਰੱਖਿਆ ਏ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਨਹੀਂ ਨਹੀਂ, ਤੇਰਾ ਨਾਮ ਬੂੜਾ ਨਹੀਂ, ਤੇਰਾ ਨਾਮ ਬੁੱਢਾ ਹੋਣਾ ਚਾਹੀਦਾ ਏ, ਕਿਉਂਕਿ ਤੇਰੀ ਉਮਰ ਬਾਰਾਂ ਸਾਲ ਦੀ ਹੈ। ਬਾਰਾਂ ਸਾਲ ਦੀ ਉਮਰ ਦੇ ਬਚਪਨ ਦੇ ਵਿੱਚ ਜਾਂ ਫਿਰ ਮਨੁੱਖ ਜਵਾਨੀ ਦੇ ਵਿੱਚ ਤੇ ਇਹੋ ਜਿਹੀਆਂ ਗੱਲਾਂ ਕਦੀ ਸੋਚਦਾ ਹੀ ਨਹੀਂ, ਇਹ ਤੇ ਸੋਚਦਾ ਜਾ ਕੇ ਬੁਢੇਪੇ ਵਿੱਚ ਹੈ। ਤੂੰ ਬੂੜਾ ਨਹੀਂ, ਤੂੰ ਬੁੱਢਾ ਏ। ਤੇ ਯਾਦ ਰੱਖਿਓ, ਬਾਰਾਂ ਸਾਲ ਦੇ ਉਸ ਬੱਚੇ ਨੇ ਆਪਣੇ ਆਪ ਨੂੰ ਬੁੱਢਾ ਅਖਵਾਉਣਾ ਮਾਣ ਦੇ ਵਿੱਚ ਮਹਿਸੂਸ ਕੀਤਾ, ਸਤਿਗੁਰ ਦੇ ਚਰਨਾਂ ਵਿੱਚ ਜੁੜਿਆ। ਬਾਬੇ ਬੁੱਢੇ ਦੀ ਬਚਪਨ ਨੂੰ ਵੇਖਦੇ ਆ, ਬਚਪਨ ਕਿਹੋ ਜਿਹਾ ਗੁਰ ਚਰਨਾਂ ਵਿੱਚ ਗੁਜ਼ਰਿਆ। ਪਰਤ ਕੇ ਜਵਾਨੀ ਵੇਖਦੇ ਆ ਤੇ ਯਾਦ ਰੱਖਿਓ, ਜਵਾਨੀ ਦੇ ਵਿੱਚ ਬਾਬਾ ਬੁੱਢਾ ਜੀ ਨੇ ਗੁਰੂ ਦੇ ਉਪਦੇਸ਼ਾਂ ਨੂੰ ਕਮਾਇਆ ਤੇ ਸਿੱਖੀ ਦਾ ਪ੍ਰਚਾਰ ਕੀਤਾ। ਤੇ ਯਾਦ ਰੱਖਿਓ, ਜਦੋਂ ਬੁਢੇਪਾ ਆਇਆ, ਅਠਾਨਵੇਂ ਸਾਲ ਦੀ ਉਮਰ ਹੈ, ਧੰਨ ਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਕੀਤਾ ਤੇ ਪਹਿਲੇ ਪ੍ਰਕਾਸ਼ ਵਕਤ ਜੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬਿਠਾਇਆ ਤੇ ਅਠਾਨਵੇਂ ਸਾਲ ਦਾ ਉਹ ਬਾਬਾ ਬੁੱਢਾ ਬਿਠਾ ਦਿੱਤਾ। ਪਤਾ ਲੱਗ ਜਾਂਦਾ ਗੁਰ ਚਰਨਾਂ ਦੇ ਨਾਲ ਜਿਹੜਾ ਵੀ ਜੁੜ ਜਾਵੇ, ਫਿਰ ਉਹਦਾ ਬਚਪਨ ਵੀ ਸਵਰਿਆ ਗਿਆ, ਉਹਦੀ ਜਵਾਨੀ ਵੀ ਸਵਰੀ ਗਈ ਤੇ ਉਹਦਾ ਬੁਢੇਪਾ ਵੀ ਜਿਹੜਾ ਸੀ ਉਹ ਸਵਰਿਆ ਗਿਆ। ਇਤਿਹਾਸ ਦੇ ਅੰਦਰ ਬਹੁਤ ਸਾਰੀਆਂ ਮਿਸਾਲਾਂ ਮੈਂ ਕੇਵਲ ਇਸ਼ਾਰੇ ਕਰਨੇ ਆ। ਬਚਪਨ ਦੇ ਵਿੱਚ ਜਦੋਂ ਆਪਾਂ ਵੇਖਦੇ ਆ ਗੁਰਗੱਦੀ ਦੇ ਸਮੇਂ ਦੀ, ਗੁਰੂ ਨਾਨਕ ਸਾਹਿਬ ਮਹਾਰਾਜ ਉਹਨਾਂ ਨੇ ਬਚਪਨ, ਜਵਾਨੀ ਤੇ ਬੁਢੇਪਾ ਤਿੰਨੇ ਅਵਸਥਾ ਨੂੰ ਮਾਣਿਆ, ਉਹਦੀ ਵਿਆਖਿਆ ਕਰ ਦਿੱਤੀ। ਗੁਰੂ ਰਾਮਦਾਸ ਮਹਾਰਾਜ ਜੀ ਦੇ ਜੀਵਨ ਨੂੰ ਵੇਖਦੇ ਆ, ਉਮਰ ਸੱਤ ਸਾਲ ਬਚਪਨ ਸੀ, ਅਨਾਥ ਹੋ ਗਏ। ਮਾਤਾ ਪਿਤਾ ਜੀ ਚੜ੍ਹਾਈ ਕਰ ਗਏ, ਨਾਨੀ ਨੇ ਉਂਗਲ ਪਕੜੀ ਤੇ ਪਕੜ ਕੇ ਬਾਸਰ ਕੇ ਲੈ ਗਈ। ਯਾਦ ਰੱਖਿਓ, ਆਮ ਤੌਰ ਤੇ ਸਮਾਜ ਦੀ ਇਹ ਹਾਲਾਤ ਹੁੰਦੀ ਹੈ, ਜਦੋਂ ਬੱਚਾ ਇਵੇਂ ਅਨਾਥ ਹੋ ਜਾਂਦਾ ਹੈ, ਉਹ ਜਾਂ ਫਿਰ ਮੰਗ ਕੇ ਖਾਣ ਲੱਗ ਪੈਂਦਾ ਏ, ਜਾਂ ਫਿਰ ਉਹ ਮਨੁੱਖ, ਉਹ ਬੱਚਾ ਖੋਹ ਕੇ ਖਾਣ ਲੱਗ ਪੈਂਦਾ ਤਾਂ ਜੋ ਆਪਣੀ ਪੇਟ ਦੀ ਉਦਰ ਪੂਰਤੀ ਕਰ ਸਕੇ। ਪਰ ਧੰਨ ਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਨੇ ਗੁਰ ਚਰਨਾਂ ਦਾ ਆਸਰਾ ਤੱਕਿਆ ਤੇ ਯਾਦ ਰੱਖਿਓ, ਗੁਰੂ ਚਰਨਾਂ ਦੇ ਆਸਰੇ ਨੇ ਆਸਰਾ ਇਹੋ ਜਿਹਾ ਦਿੱਤਾ, ਕਿ ਬਚਪਨ ਵੀ ਸਿਵਰ ਗਿਆ ਤੇ ਜਵਾਨੀ ਪਹਿਰੇ ਦੇ ਅੰਦਰ ਗੁਰਤਾ ਗੱਦੀ ਦੇ ਮਾਲਕ ਵੀ ਬਣ ਗਏ। ਆਪਾਂ ਸਾਹਿਬਜ਼ਾਦਿਆਂ ਦੀ ਗੱਲ ਕਰਦੇ ਆਂ, ਸਿੱਖਿਆ ਇਹੋ ਜਿਹੀ ਮਿਲੀ ਸੀ ਦਾਦੀ ਦੇ ਕੋਲੋਂ। ਬਚਪਨ ਸੀ ਸੱਤ ਤੇ ਨੌ ਸਾਲ ਦਾ, ਸਰਹੰਦ ਦੀ ਵਜ਼ੀਰ ਖਾਨ ਦੀ ਕਚਹਿਰੀ ਦੇ ਅੰਦਰ ਉਹੋ ਜਿਹੇ ਜਵਾਬ ਦੇਣੇ, ਨਾ ਉਹਨਾਂ ਨੂੰ ਕੋਈ ਡਰ ਲਾਲਚ ਤੇ ਨਾ ਕੋਈ ਡਰਾਵੇ ਡੁਲਾ ਸਕਿਆ। ਧਰਮ ਦੇ ਉੱਤੋਂ ਕੁਰਬਾਨ ਹੋ ਕੇ ਸ਼ਹਾਦਤਾਂ ਦਿੱਤੀਆਂ ਤੇ ਸ਼ਹੀਦਾਂ ਦੇ ਵਿੱਚ ਆਪਣਾ ਨਾਮ ਦੇ ਗਏ। ਅੱਜ ਅਸੀਂ ਉਹਨਾਂ ਨੂੰ ਬੱਚੇ ਨਹੀਂ ਆਖਦੇ, ਆਪਾਂ ਸਤਿਕਾਰ ਦੇ ਨਾਲ ਕੀ ਕਹਿੰਦੇ ਆ ਜੀ? ਬਾਬਾ ਕਹਿੰਦੇ ਆ। ਬਚਪਨ ਸਵਾਰ ਦਿੱਤਾ। ਬਚਪਨ ਦੀਆਂ ਹੋਰ ਬਹੁਤ ਸਾਰੀਆਂ ਸਿੱਖ ਇਤਿਹਾਸ ਦੇ ਵਿੱਚ ਮਿਸਾਲਾਂ ਮਿਲਦੀਆਂ ਨੇ। ਹਰੀ ਸਿੰਘ ਨਲੂਆ, ਜਿਹਦੀ ਛੋਟੀ ਉਮਰ ਦੇ ਵਿੱਚ ਉਹਨਾਂ ਦੇ ਪਿਤਾ ਸਰਦਾਰ ਗੁਰਦਿਆਲ ਸਿੰਘ ਚੜ੍ਹਾਈ ਕਰ ਗਏ। ਮਾਤਾ ਧਰਮ ਕੌਰ ਨੇ ਸਿੱਖੀ ਘਰਾਣੇ ਦੇ ਨਾਲ ਜੁੜਿਆ ਹੋਇਆ ਇਹ ਸੰਬੰਧ ਸੀ। ਛੋਟੇ ਹੁੰਦਿਆਂ ਹੀ ਸਿੱਖੀ ਦੀ ਜਾਂਚ ਸਿਖਾ ਦਿੱਤੀ, ਘੋੜਸਵਾਰੀ ਸਿਖਾ ਦਿੱਤੀ। ਮਹਾਰਾਜਾ ਰਣਜੀਤ ਸਿੰਘ ਬਸੰਤ ਪੰਚਮੀ ਦੇ ਮੌਕੇ ਦੇ ਉੱਤੇ, ਮੇਲੇ ਦੇ ਮੌਕੇ ਦੇ ਉੱਤੇ ਯੋਧਿਆਂ ਦੀਆਂ ਸ਼ਸਤਰ ਵਿੱਦਿਆ ਸਿਖਾਇਆ ਕਰਦਾ ਸੀ, ਦੇਖਿਆ ਕਰਦਾ ਸੀ। ਤੇ ਹਰੀ ਸਿੰਘ ਨਲੂਏ ਨੇ ਫਿਰ ਬਾ ਕਮਾਲ ਸ਼ਸਤਰ ਵਿੱਦਿਆ ਘੋੜਸਵਾਰੀ ਦਿਖਾਈ ਤੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਫੌਜ ਦੇ ਵਿੱਚ ਭਰਤੀ ਕਰ ਲਿਆ। ਤੇ ਫਿਰ ਇੱਕ ਦਿਨ ਇਹੋ ਜਿਹਾ ਭਾਣਾ ਵੀ ਵਾਪਰਿਆ, ਮਹਾਰਾਜਾ ਰਣਜੀਤ ਸਿੰਘ ਸ਼ਿਕਾਰ ਖੇਡਣ ਗਿਆ, ਪਰਤ ਕੇ ਹੋਇਆ ਕਿ ਖੂੰਖਾਰ ਇੱਕ ਸ਼ੇਰ ਜਿਹੜਾ ਸੀ ਉਹ ਆਇਆ ਤੇ ਆ ਕਰਕੇ ਇੱਕਦਮ ਝਪਟਾ ਉਹਨੇ ਮਾਰਿਆ ਤੇ ਦੇਖਦਿਆਂ ਦੇਖਦਿਆਂ ਹਰੀ ਸਿੰਘ ਨੇ ਉਸ ਸ਼ੇਰ ਦਾ ਜਬਾੜਾ ਪਾੜ ਦਿੱਤਾ। ਪਰਤ ਕੇ ਨਾਲ ਹੀ ਕਿਰਪਾਨ ਦੇ ਨਾਲ ਉਹਦੇ ਦੋ ਟੁਕੜੇ ਕਰ ਦਿੱਤੇ। ਹਰੀ ਸਿੰਘ ਤੋਂ ਹਰੀ ਸਿੰਘ ਨਲੂਆ ਬਣ ਗਿਆ, ਕਿਉਂਕਿ ਬਚਪਨ ਦੇ ਵਿੱਚ ਮਾਂ ਨੇ ਸਿੱਖੀ ਦੇ ਨਾਲ ਜੋੜਿਆ ਹੋਇਆ ਸੀ। ਇੱਕ ਤਸਵੀਰ ਛੋਟੀ ਜਿਹੀ ਹੋਰ ਵੇਖ ਲਈਏ। ਨਨਕਾਣਾ ਸਾਹਿਬ ਦਾ ਸਾਕਾ ਵਾਪਰਿਆ, ਜਿੱਥੇ ਜਵਾਨੀ ਪਹਿਰੇ ਦੇ ਵਿੱਚ ਲక్ష్ਮਣ ਸਿੰਘ ਧਾਰੋਵਾਲ ਸ਼ਹੀਦ ਹੋਏ ਨੇ, ਹੋਰ ਗੁਰੂ ਕੇ ਸਿੱਖ ਸ਼ਹੀਦ ਹੋਏ ਨੇ। ਯਾਦ ਰੱਖਿਓ, ਜਰਗ ਪਿੰਡ ਦਾ ਰਹਿਣ ਵਾਲਾ ਭਾਈ ਦਰਬਾਰਾ ਸਿੰਘ, ਉਮਰ ਉਹਦੀ ਨੌ ਸਾਲ ਸੀ, ਕੇਹਰ ਸਿੰਘ ਦੇ ਘਰ ਜਨਮਿਆ, ਰਤਨ ਕੌਰ ਦੇ ਘਰ ਜਨਮਿਆ। ਰਤਨ ਕੌਰ ਇੱਕ ਹੀ ਦਿਨਾਂ ਦਾ ਸੀ ਜਦੋਂ ਦਰਬਾਰਾ ਸਿੰਘ ਚੜ੍ਹਾਈ ਕਰ ਗਈ। ਮਾਂ ਦਾਦੀ ਹਰਨਾਮ ਕੌਰ ਨੇ ਪਾਲਿਆ ਤੇ ਸਿੱਖਿਆ ਦਿੱਤੀ ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਦੀ। ਤੇ ਜਿੱਦਣ ਸੱਦਾ ਆਇਆ ਮਹੰਤ ਨਰੈਣੂ ਦੇ ਕੋਲੋਂ ਨਨਕਾਣਾ ਸਾਹਿਬ ਆਜ਼ਾਦ ਕਰਵਾਉਣਾ ਏ, ਤੇ ਪਰਤ ਕੇ ਕਹਿਣ ਲੱਗਾ ਪਿਤਾ ਕੇਹਰ ਸਿੰਘ ਨੂੰ, ਮੈਂ ਵੀ ਤੁਹਾਡੇ ਨਾਲ ਜਾਵਾਂਗਾ। ਮਾਂ ਨੇ ਕਿਹਾ ਤੂੰ ਤੇ ਬਹੁਤ ਛੋਟਾ ਏ। ਤੇ ਗੱਲ ਕਹਿ ਦਿੱਤੀ ਸੀ ਦਰਬਾਰਾ ਸਿੰਘ ਨੇ ਕਿ ਦਰਬਾਰਾ ਸਿੰਘ ਨੇ ਗੱਲ ਕਹਿ ਦਿੱਤੀ ਕਿ ਜੇ ਉਹ ਸਾਹਿਬਜ਼ਾਦੇ ਸੱਤ ਤੇ ਨੌਂ ਸਾਲ ਦੇ ਜਿਹੜੇ ਸਨ ਆਪਣੇ ਆਪ ਨੂੰ ਕੁਰਬਾਨ ਕਰ ਗਏ, ਤੇ ਮੈਂ ਕਿਉਂ ਨਹੀਂ ਸ਼ਹਾਦਤ ਦੇ ਸਕਦਾ? ਪਿਤਾ ਨੇ ਨਾਲ ਤੋਰ ਲਿਆ ਤੇ ਪਰਤ ਕੇ ਕੀ ਹੋਇਆ? ਨਨਕਾਣਾ ਸਾਹਿਬ ਦੇ ਉਸ ਸਾਕੇ ਦੇ ਵਿੱਚ ਉਹ ਨੌਂ ਸਾਲ ਦਾ ਭਾਈ ਦਰਬਾਰਾ ਸਿੰਘ ਜਿਹੜਾ ਸੀ ਉਹ ਵੀ ਸ਼ਹਾਦਤ ਦਾ ਜਾਮ ਪੀ ਗਿਆ, ਕਿਉਂਕਿ ਸਿੱਖਿਆ ਦਾਦੀ ਹਰਨਾਮ ਦੇ ਕੋਲ, ਹਰਨਾਮ ਕੌਰ ਦੇ ਕੋਲੋਂ ਮਿਲੀ ਸੀ। ਇਸੇ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਨੇ, ਤੂੰ ਆਪਣੇ ਗੁਰੂ ਦੇ ਅੱਗੇ, ਅਕਾਲ ਪੁਰਖ ਦੇ ਅੱਗੇ ਅਰਦਾਸ ਕਰ। ਹਮ ਬਾਰਕ ਹਰ ਪ੍ਰਭ ਕੇ ਹੈ ਅਯਾਣੇ, ਧੰਨ ਧੰਨ ਗੁਰੂ ਗੁਰੂ ਸਤਿਗੁਰ ਪਾਂਦਾ, ਗੁਰੂ ਸਤਿਗੁਰ ਪਾਂਦਾ, ਜਿਨ ਹਰ ਉਪਦੇਸ਼ ਦੇ ਕੀਏ ਸਿਆਣੇ। ਜੇ ਆਪਾਂ ਵੀ ਗੁਰੂ ਪਾਂਧੇ ਦੇ ਕੋਲ ਆਪਾਂ ਸਿੱਖਿਆ ਲੈ ਲਈਏ ਤੇ ਯਾਦ ਰੱਖਿਓ, ਫਿਰ ਅਸੀਂ ਬਾਲਕ ਨਹੀਂ, ਅਸੀਂ ਸਿਆਣੇ ਹੋ ਜਾਵਾਂਗੇ। ਇਹ ਜਵਾਨੀ, ਇਹ ਸਾਡਾ ਬਚਪਨ ਹੈ।